ਇਨਸਾਨੋ ਇਨਸਾਨੋ ਤੈਨਾਂ ਡੋਰ ਸਾਡੀ ਆਜ਼ਾਦੀ ਖਤਮ ਕਰਤੀ ਸਾਡੀ ਆਜ਼ਾਦੀ ਖਤਮ ਕਰਤੀ ਸਾਡੇ ਦਿੱਤਾ ਪਹੁੰਚਦੀ ਹੈ ਪਤਾ ਨਹੀਂ ਕਿੰਨੇ ਕਿ ਤੜਫ ਤੜਫ ਕੇ ਪੰਛੀ ਮਰਦੇ ਨੇ ਸਾਡੇ ਤੇ ਰਹਿਮ ਕਰੋ ਸਾਨੂੰ ਵੀ ਜਿਉਣ ਦਾ ਹੱਕ ਹੈ ਕਿਉਂ ਤੁਸੀਂ ਆਪਣੇ ਸਵਾਰਥ ਕਿਸੇ ਆਪਣੇ ਸੌਂਕ ਕਿਸੇ ਸਾਡੀ ਜਾਨ ਨਾ ਦੇ

ਅੱਜ ਕੀ ਨਾਮਤ ਕੁੜੋ ਫਰਡਨ ਹੋਇਆ ਤੇ ਫਿਰ ਇਹ ਮੈਂ 10 ਸ ਬਾਲ ਮੰਡਲੀ ਪਵਾਨੀਗੜ ਜੀ ਅੰਕਲ ਅਸੀਂ ਦੇਖ ਰਿਹਾ ਤੁਸੀਂ ਗਲ ਚ ਡੋਰ ਪਾਈ ਹੋਈ ਹੈ ਕੀ ਸੰਦੇਸ਼ ਦੇ ਰਹੇ ਹੋ ਤੁਸੀਂ ਜਿਵੇਂ ਬਸੰਤ ਪੰਚਮੀ ਆ ਰਹੀ ਹੈ ਅੱਡੀ ਅਸੀਂ ਸੰਦੇਸ਼ ਦੇ ਰਹੇ ਹਾਂ ਜੀ ਸਾਡੀ ਬਾਲ ਮੰਡਲੀ ਪਣੀ ਹੈ ਬਹੁਤ ਜ਼ਰਦੀ ਜੀ ਸਾਡੀ ਸੋਚ ਹੁੰਦੀ ਹੈ ਕਿ ਸੇਵਾ ਕਰਨੀ ਕੋਈ ਨਾ ਕੋਈ ਚੰਗਾ ਮੈਸੇਜ ਦੇਣਾ ਸਮਾਜ ਦੇ ਵਿੱਚ ਸੁਧਾਰ ਕਰਨਾ ਮੈਂ ਇਹ ਮੈਸੇਜ ਦੇ ਰਿਹਾ ਵੀ ਅਸੀਂ ਆਪਣੇ ਸਵਾਰਥ ਵਾਸਤੇ ਇੱਕ ਚੈਨਲ ਦੀ ਡੋਰ ਨੂੰ ਡੋਰ ਨਾਲ ਪਤੰਗ ਢਣਾਉਂਦੇ ਆ ਉਹਦੇ ਉੱਤੇ ਬਹੁਤ ਜੀਵ ਫਸ ਜਾਂਦੇ ਨੇ ਜਾਨਵਰ ਪੰਛੀ ਪੰਛੀ ਤੇ ਜਿਨ੍ਹਾਂ ਦਾ ਪਤਾ ਹੁੰਦਾ ਆਪਾਂ ਨੂੰ ਪੰਛੀ ਤੋਂ ਆਪਾਂ ਕੱਢ ਵੀ ਲੈਂਦੇ ਆ ਮੈਂ ਇੱਕ ਵਾਰੀ ਮੇਰੇ ਯਾਦ ਆ ਪੰਛੀ ਪਿਆਤੀ ਬਹੁਤ ਖੇਤਾਂ ਦੇ ਵਿੱਚ ਉਹ ਵੀ ਤੇਰੇ ਲੜ ਕੇ ਮਰੇ ਪਿਆਤੀ ਕਿਉਂਕਿ ਮੈਂ ਬੇਨਤੀ ਅਪੀਲ ਕਰਨ ਤਾਂ ਉਹਨੇ ਪੂਰੇ ਭਾਰਤ ਨੂੰ ਪੰਜਾਬ ਨੂੰ ਵੀ ਜਿਹੜੀ ਚੈਨੈਡ ਹੋ ਰਹਾ ਹੈ ਇਹ ਇਹਨੂੰ ਬੰਦ ਹੋਣੀ ਚਾਹੀਦੀ ਹੈ ਬਿਲਕੁਲ ਕਿਉਂਕਿ ਇਹ ਜਾਨਵਰ ਨੇ ਜਿਹੜੇ ਜੀਵ ਪੰਛੀ ਇਹਨਾਂ ਦੀ ਵੀ ਜ਼ਿੰਦਗੀ ਹੈ ਸੀ ਆਪਣੇ ਸੌਂਕ ਵਾਸਤੇ ਸਵਾਰਥ ਵਾਸਤੇ ਕਿੱਡੀ ਵੱਡੀ ਕੱਟਿਆ ਕੰਮ ਕਰ ਰਹੇ ਹੈ ਔਰ ਪ੍ਰਸ਼ਾਸਨ ਦਾ ਮੈਂ ਬਹੁਤ ਧੰਨਵਾਦ ਕਰਦਾ ਹੈ ਕਿਉਂਕਿ ਪ੍ਰਸ਼ਾਸਨ ਵੀ ਪ੍ਰਸ਼ਾਸਨ ਵੀ ਲਗਾਤਾਰ ਡਰੋਨ ਰਾਹੀਂ ਚੈਕਿੰਗ ਕਰ ਰਿਹਾ ਹੈ ਅੱਜ ਕੱਲ ਬਹੁਤ ਬਹੁਤ ਵਧੀਆ ਪ੍ਰਾਲਾਏ ਸਲਾਹਨਯੋਗ ਹੈ ਚੰਗੀ ਗੱਲ ਹੈ ਬਹੁਤ ਜਿਹੜੇ ਜਿਹੜੇ ਕੰਮੇ ਕਰ ਰਹੇ ਨੇ ਪੁਲਸ ਵਾਲੇ ਮੈਂ ਤਾਂ ਉਹਨਾਂ ਲਈ ਦਵਾਵਾ ਕਰਦਾ ਕਿ ਭਾਈ ਇਹ ਬੇਜਵਾਹਾਂ ਦੀ ਜਿਹੜੀ ਸੇਵਾ ਕਰ ਰਹੇ ਹਾਂ ਉਹ ਕਹਿੰਦੇ ਤਪੋ ਰਾਜ ਦੇ ਰਾਜੋਂ ਨਰਕ ਵੀ ਚੰਗੀ ਸੇਵਾ ਕਰਕੇ ਤੁਸੀਂ ਦੁਬਾਰੇ ਇਨਸਾਨ ਦਾ ਜੀਵਨ ਮਿਲ ਜਾਂਦਾ ਹੈ ਉਹ ਜਿਵੇਂ ਅੱਜਕੱਲ ਤੁਸੀਂ ਦੇਖ ਹੀ ਰਹੇ ਹੋ ਵੀ ਚਾਇਨਾ ਦੀ ਡੋਰ ਹਰੇਕੰਧ ਤੇ ਚੱਕੀ ਫਿਰਦਾ ਹੈ ਕੱਲੇ ਪੰਛੀ ਨਹੀਂ ਇਹ ਨਾਲ ਇਨਸਾਨਾਂ ਨੂੰ ਵੀ ਨੁਕਸਾਨ ਪਹੁੰਚਦਾ ਸੀ ਸੋਸ਼ਲ ਮੀਡੀਆ ਤੇ ਦੇਖਦੇ ਆ ਕਿਸੇ ਦਾ ਕੰਨ ਲੈ ਜਾਂਦਾ ਕਿਸੇ ਦੀ ਗਰਦਨ ਤੇ ਡੋਰ ਫਸ ਜਾਂਦੀ ਹੈ ਕਾਫੀ ਖਤਰਨਾਕ ਹੈ ਖਤਰਨਾਕ ਵੰਦੀ ਖਤਰਨਾਕ ਜੀ ਇਹ ਤਾਂ ਟੁੱਟਦੀ ਵੀ ਨਹੀਂ ਜੀ ਕਈ ਵਾਰੀ ਪੈਰ ਤੇ ਫਸਦੇ ਆ ਵੇ ਜੇ ਇਹ ਤਾਂ 4-5 ਗੱਤ ਗੋਦਨਾ ਪੰਨਿਆਂ ਪੰਨਿਆਂ ਹੁੰਦੇ ਨੇ ਕਿ ਕਈ ਪੈਰ ਤੇ ਫਸਦੇ ਵੇ ਜੀ ਇਹ ਤਾਂ ਕਦੇ ਵੀ ਟੁੱਟਦੀ 4-5 ਤਾਂ ਕਿ ਤੋ ਟੁੱਟਣ ਗਈਆਂ ਇਹ ਤਾਂ ਜਵੇਂ ਨੁਕਸਾਨ ਨੁਕਸਾਨ ਤਾਂ ਸਮਝ ਲੋ ਵੀ ਇਸੇ ਕਰਕੇ ਕੰਚ ਖੰਡਿਆਰੇ ਆ ਧਰਤੀ ਤੇ ਸੋ ਤੁਸੀਂ ਇੱਕ ਵੱਖਰੇ ਢੰਗ ਨਾਲ ਨਾਟਕ ਨਾਟਕੀ ਰੂਪਾਂਤਰ ਨਾਲ ਤੁਸੀਂ ਇਹ ਪੇਸ਼ ਕੀਤੀ ਤਾਂ ਕਿ ਲੋਕਾਂ ਨੂੰ ਸਮਝ ਆ ਸਕੇ ਵੀ ਕਿੰਨੀ ਖਤਰਨਾਕ ਇਹ ਡੋਰ ਹੈ ਬਿਲਕੁਲ ਜੀ ਬਿਲਕੁਲ ਅਸੀਂ ਤਾਂ ਦੇਖੋ ਸੰਦੇਸ਼ਾ ਦਿੱਤਾ ਹੁਣ ਬੇਨਤੀ ਕਰਦੇ ਨੌਜਵਾਨਾਂ ਨੂੰ ਵੀਰੋ ਦੇਖੋ ਇੱਕ ਸੰਦੇਸ਼ਾ ਜਿਹੜਾ ਇਹਨੂੰ ਮੰਨੋ ਤੇ ਬੇਨਤੀ ਕਰਦਾ ਦੁਕਾਨਦਾਰਾਂ ਨੂੰ ਵੀ ਅੱਗੇ ਵੀ ਤਾਂ ਪਰੋਜੀ ਰੋਟੀ ਕਮਾਗੀ ਕਰਨੇ ਕਿਹੜਾ ਕਿ ਡੋਰ ਵੇਚੀ ਖਾਣੇ ਆਂਗੇ ਕਿ ਨਹੀਂ ਇਹਦੇ ਕਰਕੇ ਜਿਹੜੀ ਸਾਡੀ ਪਰੰਪਰਾ ਧਰਮ ਦੀ ਹਰੇਕ ਬੰਦਾ ਕੋਈ ਨਾ ਕੋਈ ਧਰਮ ਨਾਲ ਜੁੜਿਆ ਹੋਇਆ ਪਰ ਧਰਮ ਕਹਿੰਦੇ ਕਿਸਦਾ ਬੁਰਾ ਨਹੀਂ ਸੋਚਦਾ ਲਈ ਧਰਮ ਨੂੰ ਆਪਣੇ ਧਰਮ ਨੂੰ ਮੂਰੇ ਰੱਖ ਕੇ ਇਹਨੇ ਪੰਜ-ਛੇ ਵਾਰ ਸੋਚੋ ਜਿਹੜੇ ਬੰਦੇ ਕਿਸ ਦੀ ਬਾਹ ਮੱਢ ਗਈ ਕਿਸੇ ਕੰਨ ਵੱਢਿਆ ਗਿਆ ਕਿਸੇ ਦੀ ਅੱਖ ਵੱਢੀ ਗਈ ਨੁਕਸਾਨ ਹੁੰਦਾ ਹੈ ਉਹਨਾਂ ਬਾਰੇ ਸੋਚੋ ਅੰਤ ਵਿੱਚ ਇੱਕ ਪੰਛੀ ਦੇ ذریعے ਇੱਕ ਮੈਸੇਜ ਦੇਣਾ ਚਾਹੁੰਗੇ ਹੀ ਸੇਮ ਐਕਟਿੰਗ ਕਰਕੇ ਜਿਹੜੀ ਤੁਹਾਡੀ ਬਹੁਤ ਸਰਾਹੀ ਆ ਰਹੀ ਐ ਐ ਇੱਕ ਚੰਗ ਤਾਂ ਕੀ ਐ ਜ ਮੈਂ ਤਾਂ ਇੱਕ ਥੋੜਾ ਜਿਹਾ ਗੀਤ ਲਿਖਿਆ ਕਿ ਇਨਸਾਨ ਵਾਸਤੇ ਹਾਂਜੀ ਰੱਬ ਨੂੰ ਜਿਹੜੀ ਅੱਜ ਦੀ ਦੁਰਦਸ਼ਾ ਹੋਈ ਪਈ ਐ ਫੜੇ ਭਾਰਤ ਦੇ ਸਾਡੇ ਭਾਰਤ ਦੇ ਬਹੁਤ ਪਿਆਰ ਹੁੰਦਾ ਸੀ ਬੰਦੇ ਦਾ ਜੀਣ ਨੂੰ ਵੀ ਜੀ ਕਰਦਾ ਸੀ ਅੱਜ ਤੇ ਕੱਲ ਮਤਲਬ ਕਿ ਇੱਕ ਸੌਦੇ ਦੇ ਦਾਅਦੇ ਮੈਂ ਤਾਂ ਗੀਤ ਲਿਖਿਆ ਰੱਬ ਨੂੰ ਹਾਂਜੀ ਸੁਣੋ ਕਿਹੜਾ ਤੈਂ ਦਾਤਾ ਸਾਨੂੰ ਬੰਦੇ ਬਣਾਇਆ ਕਿੰਨਾ ਸੋਹਣਾ ਕਾਜਰ ਚਾਇਆ ਤੈਂ ਦਾਤਾ ਸਾਨੂੰ ਬੰਦੇ ਬਣਾਇਆ ਕਿੰਨਾ ਸੋਹਣਾ ਕਾਜਰ ਚਾਇਆ ਬੰਦਾ ਬੰਦੇ ਤੇ ਕਮ ਨਿਆਵੇ ਬੰਦਾ ਬੰਦੇ ਤੇ ਕਮ ਨਿਆਵੇ ਖਵਰ ਕਿੱਧਰ ਉੜੀ ਜਾਵੇ ਜੀਣਾ ਵੀ ਕੀ ਜੀਣਾ ਇਥੇ ਜੀਣਾ ਵੀ ਕੀ ਜੀਣਾ ਇੱਥੇ ਦੁਨੀਆ ਬਣ ਗਈ ਨੋਟਾਂ ਦੀ ਜਾਂ ਤੂੰ ਸਾਨੂੰ ਮਿੱਟੀ ਵਣਾ ਦੇ ਜਾਂ ਮੱਤ ਬਦਲ ਦੇ ਲੋਕਾਂ ਦੀ ਜਾਂ ਤੂੰ ਸਾਨੂੰ ਮਿੱਟੀ ਵਣਾ ਦੇ ਜਾਂ ਮੱਤ ਬਦਲ ਦੇ ਲੋਕਾਂ ਦੀ ਤੂੰ ਮੱਤ ਬਦਲ ਦੇ ਲੋਕਾਂ ਦੀ ਤੈਂ ਦਾਤਾ ਸਾਨੂੰ ਬੰਦੇ ਵੜਾਇਆ